ਵੈਜੀਟੇਰਿਅਨ ਭੋਜਨ ਦੇ ਸ਼ੌਕੀਨਾਂ ਲਈ ਖੁਸ਼ਖਬਰੀ ਹੈ। ਸ਼ਹਿਰ ਦੇ ਸੰਗਲਪੁਰਾ ਰੋਡ ਤੇ ਗੋਲ ਮੰਦਰ ਦੇ ਲਾਗੇ CHAUPATI JUNCTION ਦੇ ਨਾਮ ਨਾਲ ਇੱਕ ਨਵਾਂ ਪਿਓਰ ਵੈਜੀਟੇਰੀਅਨ ਰੈਸਟੋਰੈਂਟ ਖੁੱਲ੍ਹ ਗਿਆ ਹੈ। ਰੈਸਟੋਰੈਂਟ ਦੇ ਮਾਲਕ ਰੋਹਿਤ ਮਹਾਜਨ ਨੇ ਦੱਸਿਆ ਕਿ ਇੱਥੇ ਹਰ ਤਰ੍ਹਾਂ ਦਾ ਸ਼ਾਕਾਹਾਰੀ ਭੋਜਨ ਮਿਲੇਗਾ। ਉਹਨਾਂ ਨੇ ਇਹ ਵੀ ਦੱਸਿਆ ਕਿ ਲਾਜਵਾਬ ਅਤੇ ਸਵਾਦੀ ਭੋਜਨ ਗਾਹਕਾਂ ਨੂੰ ਬਹੁਤ ਹੀ ਵਾਜਿਬ ਰੇਟਾਂ ਤੇ ਉਪਲਬਧ ਕਰਵਾਇਆ ਜਾ ਰਿਹਾ ਹੈ। ਇਸ ਰੈਸਟੋਰੈਂਟ ਦੇ ਖੁੱਲ੍ਹਣ ਨਾਲ ਸ਼ਹਿਰ ਵਾਸੀਆਂ ਨੂੰ ਇੱਕ ਅਜਿਹਾ ਵਧੀਆ ਰੈਸਟੋਰੈਂਟ ਮਿਲ ਗਿਆ ਹੈ, ਜਿੱਥੇ ਸ਼ਹਿਰ ਦੇ ਲੋਕ ਆਪਣੇ ਪਰਿਵਾਰ ਅਤੇ ਦੋਸਤਾਂ ਨਾਲ ਸ਼ੁੱਧ ਵੈਜੀਟੇਰੀਅਨ ਭੋਜਨ ਦਾ ਆਨੰਦ ਲੈ ਸਕਦੇ ਹਨ। ਇੱਥੇ ਕਿੱਟੀ ਪਾਰਟੀਆਂ ਲਈ ਵੀ ਜਗ੍ਹਾ ਉਪਲਬਧ ਹੈ। ਇਸ ਦੇ ਨਾਲ ਹੀ ਆਨਲਾਈਨ ਆਰਡਰ ਦੀ ਵੀ ਸੁਵਿਧਾ ਦਿੱਤੀ ਜਾ ਰਹੀ ਹੈ। ਅੱਜ ਹੀ ਆਪਣੇ ਪਰਿਵਾਰ ਦੇ ਨਾਲ ਵਿਜ਼ਿਟ ਕਰੋ CHAUPATI JUNCTION ਅਤੇ ਵਧੀਆ ਖਾਣੇ ਦਾ ਆਨੰਦ ਉਠਾਓ।
ਹਾਂਜੀ, ਨਮਸਕਾਰ ਜੀ। ਸਾਰੇ ਸ਼ਹਿਰ ਦੇ ਵਾਸੀ ਨੂੰ ਮੇਰਾ ਪਿਆਰ ਭਰਾ ਸਤਿ ਸ਼੍ਰੀ ਅਕਾਲ, ਪ੍ਰਣਾਮ। ਮੈਂ ਰੋਹਿਤ ਮਹਾਜਨ ਅੱਜ ਇੱਥੇ ਪੰਦਰਾਂ ਤਰੀਕ ਨੂੰ ਓਪਨਿੰਗ ਕਰ ਰਿਹਾ CHAUPATI JUNCTION ਦੇ ਨਾਂ ਤੇ ਛੋਟਾ ਜਿਹਾ ਇੱਕ ਰੈਸਟੋਰੈਂਟ, ਜਿਹਦੇ ਵਿੱਚ ਓਨਲੀ ਵੈਜੀਟੇਰੀਅਨ ਦਾ ਮੈਂ ਸਾਰਾ ਅ, ਰੱਖਿਆ ਹੈ। ਔਰ ਇੱਥੇ ਬਹੁਤ ਜੈਨੂਅਨ ਰੇਟ ਦੇ ਉੱਤੇ ਮੈਂ ਕੋਸ਼ਿਸ਼ ਕੀਤੀ ਹੈ ਕਿ ਸਾਰੇ ਸ਼ਹਿਰ ਦੀ ਇੱਕ ਰੇਟਸ ਲੈ ਕੇ ਕਿ ਸਾਰਿਆਂ ਨੂੰ ਨੋਮੀਨਲ ਪ੍ਰਾਈਸ ਦੇ ਉੱਤੇ ਹਰ ਚੀਜ਼ ਪ੍ਰੋਵਾਈਡ ਹੋ ਜਾਏ। ਬਾਕੀ ਮੇਰੇ ਸਾਰੇ ਸ਼ਹਿਰ ਵਾਸੀਆਂ ਅੱਗੇ ਰਿਕੁਐਸਟ ਹੈ, ਇੱਥੇ ਜ਼ਰੂਰ ਆਓ ਔਰ ਇੱਕ ਵਾਰੀ ਆ ਕੇ ਟਰਾਈ ਕਰੋ। ਬਾਕੀ ਇੱਥੇ ਮੇਰੇ ਕੋਲ ਪੂਰੇ ਵੈਜੀਟੇਰੀਅਨ ਦੇ ਵਿੱਚ ਹਰ ਚੀਜ਼ ਤੁਹਾਨੂੰ ਟਿਫਨ ਵੀ ਮਿਲੇਗਾ ਔਰ ਪ੍ਰੋਪਰ ਸਾਰੀ ਸਰਵਿਸ ਜਿਹੜੀ ਹੋਏਗੀ। ਇਹ ਮੇਰਾ ਮੈਨਿਊ ਹੈ, ਤੁਸੀਂ ਆ ਕੇ ਮੇਰੇ ਕੋਲ ਇੱਕ ਵਾਰੀ ਮੈਨਿਊ ਜ਼ਰੂਰ ਟਰਾਈ ਕਰੋ।
ਜੈ ਸ਼੍ਰੀ ਰਾਮ ਜੀ। ਅੱਜ ਸਾਡੇ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਰੋਹਿਤ ਮਹਾਜਨ ਜੀ ਨੂੰ ਬਹੁਤ ਬਹੁਤ ਮੁਬਾਰਕਾਂ, ਜਿਹੜਾ ਉਹਨਾਂ ਨੇ ਜੰਕਸ਼ਨ ਪੁਆਇੰਟ ਆਪਣਾ ਖੋਲ੍ਹਿਆ, ਫੂਡ ਜੰਕਸ਼ਨ ਪੁਆਇੰਟ, ਜਿਹੜਾ ਗੋਲ ਮੰਦਰ ਦੇ ਬਿਲਕੁਲ ਨਾਲ ਹੈ ਔਰ ਜਿਹੜਾ CHAUPATI JUNCTION ਦਾ ਨਾਮ ਹੈ। ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਇੱਕ ਵਾਰੀ ਆਉਣ, ਟਰਾਈ ਕਰਨ। ਔਰ ਅੱਜ ਸਾਡੇ ਵਿੱਚ ਮਤਲਬ ਕਿ ਬਲੱਡ ਡੋਨਰ ਸੁਸਾਇਟੀ ਤੋਂ ਜੇਸੀ ਹੋਣੇ, ਆਦਰਸ਼ ਜੀ, ਉਹਨਾਂ ਦੀ ਟੀਮ, ਅਨਮੋਲ ਜੀ ਆਏ ਹੋਏ ਨੇ, ਆਪਣੇ ਜਿਹੜੇ ਗਊ ਸੇਵਾ ਦੀ ਜਿਹੜੀ ਸੇਵਾ ਕਰਦੇ ਨੇ ਕਲਾਨੌਰ ਗਊਸ਼ਾਲਾ ਦੀ ਸੁਸਾਇਟੀ ਵੱਲੋਂ। ਔਰ ਇੱਕ ਇੱਥੇ ਸਭ ਤੋਂ ਵੱਡੀ ਗੱਲ ਹੈ ਕਿ ਇੱਥੇ ਸਪੇਸ ਬਹੁਤ ਅੱਛੀ ਬਣਾਈ ਗਈ ਹੈ। ਛੋਟੀ ਜਿਹੀ ਜਗ੍ਹਾ ਨੂੰ ਬੜਾ ਅੱਛਾ ਤਰ੍ਹਾਂ ਨਾਲ ਰੈਨੋਵੇਟ ਕੀਤਾ ਰੋਹਿਤ ਜੀ ਉਹਨਾਂ ਨੇ। ਔਰ ਮੈਨੂੰ ਇਹ ਜਿਹੜੀ ਸਪੇਸ ਇੱਕ ਇਹਨਾਂ ਦੇ ਕਿੱਟੀ ਪੁਆਇੰਟ, ਕਿੱਟੀ ਪਾਰਟੀਆਂ ਵਾਸਤੇ ਵੀ ਇੱਕ ਸਪੈਸ਼ਲ ਪੁਆਇੰਟ ਬਣਿਆ ਗਿਆ ਔਰ ਟਿਫਨ ਸਰਵਿਸ ਵੀ ਜਿਹੜੀ ਸ਼ਹਿਰ ਵਾਸੀਆਂ ਨੂੰ ਪ੍ਰੋਵਾਈਡ ਕਰਵਾ ਰਹੇ ਨੇ ਬਹੁਤ ਹੀ ਨੋਮੀਨਲ ਚਾਰਜਿਸ ਦੇ ਵਿੱਚ, ਕੋਈ ਸੱਤਰ ਅੱਸੀ ਰੁਪਏ ਤੋਂ ਸ਼ੁਰੂ ਹੈ। ਜਿਵੇਂ ਕਈ ਵਾਰੀ ਸਾਡੇ ਮਤਲਬ ਕਈ ਵਾਰੀ ਕਈਆਂ ਕੋਲ ਨਹੀਂ ਖਾਣ ਦਾ ਘਰ ਅਰੇਂਜਮੈਂਟ ਹੋ ਪਾਉਂਦਾ, ਉਹਨਾਂ ਲਈ ਵੀ ਇਹਨਾਂ ਲਈ। ਔਰ ਕਿਚਨ ਬਹੁਤ ਹੀ, ਅਸੀਂ ਸਾਰੇ ਦੇਖ ਕੇ ਆਏ ਹਾਂ, ਬਹੁਤ ਹੀ ਵਧੀਆ ਕਿਚਨ, ਮਤਲਬ ਕਿ ਅੱਜ ਕੱਲ੍ਹ ਦੇ ਡਿਜ਼ਾਈਨ ਦਾ ਕਿਚਨ ਬਣਾਇਆ ਗਿਆ। ਔਰ ਜਿਹੜੀ ਸਭ ਤੋਂ ਵੱਡੀ ਗੱਲ ਹੈ ਸਾਫ਼ ਸਫਾਈ, ਬਹੁਤ ਹੀ ਅੱਛਾ ਕਿਚਨ ਜਿਹੜੀ ਬਿਲਕੁਲ ਸਾਫ਼ ਸਫਾਈ ਹੈ ਔਰ ਬੜੀ ਜੈਨੂਅਨ ਪ੍ਰਾਈਸ। ਮੈਂ ਮੇਰੇ ਨਾਲ ਪੰਜਾਹ ਸੱਠ ਬੰਦਿਆਂ ਦੀ ਸਿਟਿੰਗ ਵੀ ਹੈਗੀ ਹੈ ਇਹਨਾਂ ਕੋਲ। ਕੋਈ ਆਪਣਾ ਛੋਟਾ ਮੋਟਾ ਕੋਈ ਫੰਕਸ਼ਨ ਵੀ ਜਿਹੜਾ ਕੋਈ ਆਪਣਾ ਕਰ ਸਕਦੇ ਨੇ ਇੱਥੇ। ਇਹਦੀ ਜਿਹੜੀ ਜਿਹੜੀ ਗੋਲ ਮੰਦਰ ਦੇ ਬਿਲਕੁਲ ਨਾਲ ਦੀ ਇਹਨਾਂ ਦੀ ਜਗ੍ਹਾ ਹੈ। ਔਰ ਮੈਂ ਸ਼ਹਿਰ ਵਾਸੀਆਂ ਨੂੰ ਇਹੋ ਬੇਨਤੀ ਕਰਾਂਗਾ ਕਿ ਇੱਕ ਵਾਰੀ ਇਹਨਾਂ ਦੇ ਇੱਥੇ ਆ ਕੇ ਵਿਜ਼ਿਟ ਕਰਨ ਔਰ ਇਹਨਾਂ ਦਾ ਜਿਹੜਾ ਫੂਡ ਹੈ, ਜੋ ਵੀ ਹੈ, ਉਹ ਟਰਾਈ ਕਰਨ। ਧੰਨਵਾਦ ਜੀ, ਜੈ ਸ਼੍ਰੀ ਰਾਮ।